ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਅਸੀਂ ਆਏ ਹਾਂ ਕਿਲ੍ਹਾ ਲੋਹਗੜ੍ਹ। ਕਿਲ੍ਹਾ ਲੋਹਗੜ੍ਹ ਇਹ ਜਿਹੜਾ ਕਿਲ੍ਹਾ ਹੈ, ਪੰਜ ਪਿਆਰਾ ਪਾਰਕ ਦੇ ਸਾਹਮਣੇ ਰਿਲਾਇੰਸ ਕੰਪਨੀ ਦਾ ਜਿਹੜਾ ਪੈਟਰੋਲ ਪੰਪ ਹੈ, ਉਸ ਤੋਂ ਤਕਰੀਬਨ ਦੋ ਸੌ ਕੁ ਮੀਟਰ ਅੱਗੇ ਆ ਕੇ ਇੱਕ ਫਾਟਕ ਆਉਂਦਾ ਹੈ। ਫਾਟਕ ਤੋਂ ਖੱਬੇ ਪਾਸੇ ਹੋ ਕੇ ਪੰਜ ਸੌ ਕੁ ਮੀਟਰ 'ਤੇ ਇਹ ਜਿਹੜਾ ਕਿਲ੍ਹਾ ਹੈ ਇਹ ਸਥਿਤ ਹੈ। ਇੱਥੇ ਇਸ ਕਿਲ੍ਹੇ ਦਾ ਇਤਿਹਾਸ ਹੈ ਕਿ ਭਾਈ ਬਚਿੱਤਰ ਸਿੰਘ ਨੇ ਖੂਨੀ ਹਾਥੀ ਦਾ ਮੁਕਾਬਲਾ ਕੀਤਾ, ਉਸ ਦਾ ਵੱਧ ਕੀਤਾ, ਜਿਸ ਨੂੰ ਮੁਗਲਾਂ ਨੇ ਸ਼ਰਾਬ ਪਿਲਾ ਕੇ ਉਸ ਨੂੰ ਮਸਤਾਨਾ ਕਰ ਦਿੱਤਾ ਸੀ, ਉਸ ਨੂੰ ਮਤਲਬ ਕਿ ਪਾਗਲ ਕਰ ਦਿੱਤਾ ਸੀ ਹਾਥੀ ਨੂੰ। ਅਤੇ ਉਹ ਹਾਥੀ ਜਿਹੜਾ ਸਾਰੀਆਂ ਫੌਜਾਂ ਨੂੰ ਕੁਚਲਦਾ ਆ ਰਿਹਾ ਸੀ ਅਤੇ ਉਸ ਖੂਨੀ ਹਾਥੀ ਦਾ ਭਾਈ ਬਚਿੱਤਰ ਸਿੰਘ ਨੇ ਮੁਕਾਬਲਾ ਕੀਤਾ। ਅਤੇ ਫਿਰ ਇੱਕ ਹੋਰ ਜਿਹੜੇ ਭਾਈ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਜਥੇ ਦੇ ਵਿੱਚੋਂ ਭਾਈ ਉਦੇ ਸਿੰਘ ਜੀ ਹੋਏ ਹਨ, ਮਹਾਨ ਸੂਰਬੀਰ ਯੋਧੇ, ਉਹਨਾਂ ਨੇ ਕੇਸਰੀ ਰਾਜੇ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਇਸ ਅਸਥਾਨ 'ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਭੇਟ ਕੀਤਾ। ਹੁਣ ਇਸ ਸਥਾਨ ਦੇ ਅਸੀਂ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਨਾਲ ਹੀ ਇਸ ਕਿਲ੍ਹੇ ਦਾ ਸਾਰੀ ਇਮਾਰਤ, ਸਾਰਾ ਜਿੱਡਾ ਵੀ ਕਿਲ੍ਹਾ ਹੈ, ਉਹ ਸਾਰੇ ਕਿਲ੍ਹੇ ਦਾ ਅਸੀਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਤੇ ਜੋ ਵੀ ਅੰਦਰ ਇਸ ਕਿਲ੍ਹੇ ਦੇ ਸਤਿਗੁਰਾਂ ਦੀਆਂ ਨਿਸ਼ਾਨਾ ਨਿਸ਼ਾਨੀਆਂ ਹੋਣਗੀਆਂ, ਜੋ ਵੀ ਇਤਿਹਾਸ ਜੁੜਿਆ ਹੋਵੇਗਾ, ਉਸ ਵੀ ਉਸ ਬਾਰੇ ਵੀ ਅਸੀਂ ਆਪ ਜੀ ਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਸੰਗਤ ਜੀ, ਹੁਣ ਅਸੀਂ ਅੰਦਰ ਆਏ ਹਾਂ ਤੇ ਨਾਲ ਹੀ ਸਾਨੂੰ ਉਸ ਇਤਿਹਾਸ ਤੋਂ ਇਲਾਵਾ ਇੱਕ ਹੋਰ ਇਤਿਹਾਸ ਪਤਾ ਲੱਗਾ ਹੈ ਕਿ ਇਹ ਜਿਹੜਾ ਕਿਲ੍ਹਾ ਹੈ, ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਅਦ ਇਹ ਕਿਲ੍ਹਾ ਦੂਜੇ ਸਥਾਨ 'ਤੇ ਆਉਂਦਾ ਹੈ। ਸਭ ਤੋਂ ਸੁਰੱਖਿਅਤ ਕਿਲ੍ਹਾ ਇਸ ਨੂੰ ਮੰਨਿਆ ਗਿਆ ਹੈ ਕਿ ਇਸ ਸਥਾਨ 'ਤੇ ਗੁਰੂ ਜੀ ਵੱਲੋਂ ਸ਼ਸਤਰ ਬਣਾਉਣ ਦੀ ਫੈਕਟਰੀ ਵੀ ਸਥਾਪਿਤ ਕੀਤੀ ਗਈ। ਸੰਨ ਸਤਾਰਾਂ ਸੌ ਈਸਵੀ ਵਿੱਚ ਪਹਾੜੀ ਰਾਜਿਆਂ ਨੂੰ ਕਿਲ੍ਹਾ ਲੋਹਗੜ੍ਹ ਸਾਹਿਬ ਲੋਹਗੜ੍ਹ ਸਾਹਿਬ ਉੱਪਰ ਕਬਜ਼ਾ ਕਰਨ ਲਈ ਤੇ ਮਜ਼ਬੂਤ ਦਰਵਾਜ਼ੇ ਨੂੰ ਤੋੜਨ ਲਈ ਹਾਥੀ ਨੂੰ ਸ਼ਰਾਬ ਪਿਲਾ ਕੇ ਮੱਥੇ 'ਤੇ ਲੋਹੇ ਦੀਆਂ ਤਵੀਆਂ ਅਤੇ ਤਲਵਾਰਾਂ ਬੰਨ੍ਹ ਕੇ ਕੇ ਭੇਜਿਆ, ਪਰੰਤੂ ਭਾਈ ਬਚਿੱਤਰ ਸਿੰਘ ਨੇ ਗੁਰੂ ਜੀ ਦੀ ਕਿਰਪਾ ਸਦਕਾ ਨਾਗਣੀ ਜਿਹੜੀ ਸੀ ਉਹਨਾਂ ਕੋਲ, ਉਹ ਫੌਲਾਦ ਦੀ ਬਣੀ ਹੋਈ ਸੀ, ਉਸ ਨਾਗਣੀ ਦੇ ਨਾਲ, ਉਸ ਬਰਛੇ ਦੇ ਨਾਲ ਉਸ ਮਸਤ ਹਾਥੀ ਨੂੰ ਜ਼ਖਮੀ ਕਰ ਦਿੱਤਾ। ਉਸ ਦੇ ਮੱਥੇ ਦੇ ਵਿੱਚ ਹਾ ਨਾਗਣੀ ਮਾਰੀ ਤੇ ਉਹ ਜ਼ਖਮੀ ਹੋਇਆ ਹਾਥੀ ਆਪਣੀਆਂ ਫੌਜਾਂ ਨੂੰ ਨੁਕਸਾਨ ਕਰਦਾ ਹੋਇਆ ਪਿੱਛੇ ਦੌੜ ਗਿਆ ਤੇ ਭਾਈ ਬਚਿੱਤਰ ਸਿੰਘ ਨੇ ਉਸ ਹਾਥੀ ਨੂੰ ਉਸ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਮਾਰ ਕੇ ਜਿੱਤ ਪ੍ਰਾਪਤ ਕੀਤੀ ਤੇ ਸਤਿਗੁਰਾਂ ਦਾ ਮਾਣ ਵਧਾਇਆ। ਇਹ ਸਭ ਕੁਝ ਸਤਿਗੁਰਾਂ ਦੇ ਥਾਪੜੇ ਦੇ ਕਿਰ ਥਾਪੜਾ ਦੇ ਕੇ ਹੋਇਆ ਹੈ ਤੇ ਸਤਿਗੁਰਾਂ ਦੀ ਕਿਰਪਾ ਸਦਕਾ। ਹੁਣ ਅਸੀਂ ਆਪ ਜੀ ਨੂੰ ਇਸ ਲੋਹਗੜ੍ਹ ਕਿਲ੍ਹੇ ਦੇ ਦਰਸ਼ਨ ਕਰਵਾਉਂਦੇ ਹਾਂ।
ਸੰਗਤ ਜੀ, ਹੁਣ ਅਸੀਂ ਆਪ ਜੀ ਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਹਨ ਤੇ ਹੁਣ ਅਸੀਂ ਇਹਦੇ ਆਪ ਜੀ ਨੂੰ ਵਿਖਾਉਂਦੇ ਹਾਂ ਕਿ ਆਹ ਵੇਖੋ, ਇਹ ਜਿਹੜਾ ਇਹ ਬਰਾਂਡਾ ਜਿਹਾ ਬਣਾਇਆ ਹੋਇਆ ਹੈ ਇੱਥੇ, ਇਹਦੀਆਂ ਦੀਵਾਰਾਂ ਕੰਧਾਂ ਇਹਦੀਆਂ ਕਿੰਨੀਆਂ ਚੌੜੀਆਂ ਚੌੜੀਆਂ ਨੇ ਤੇ ਨਾਲ ਹੀ ਇਸ ਦੀਵਾਰ ਜਿਹੜੀ ਸਿੰਚਾਈ ਕੀਤੀ ਹੋਈ ਆ ਉਹ ਪੱਥਰਾਂ ਦੇ ਨਾਲ ਕੀਤੀ ਆ। ਹੁਣ ਇਹ ਖੁੱਲ੍ਹਾ ਹੋਣ ਦੇ ਨਾਲ ਨਾਲ ਇਹ ਬਹੁਤ ਹੀ ਠੰਡਾ ਵੀ ਰਹੇਗਾ ਇਹਨਾਂ ਪੱਥਰਾਂ ਦੇ ਨਾਲ। ਹੁਣ ਅਸੀਂ ਆਪ ਜੀ ਨੂੰ ਇੱਕ ਇਹ ਗੁੰਮਟ ਜਿਹੇ ਟਾਈਪ ਕੁਝ ਬਣਿਆ ਹੋਇਆ ਹੈ ਤੇ ਇਸ ਦੇ ਵਿੱਚੋਂ ਪੌੜੀਆਂ ਵੀ ਉੱਤੇ ਨੂੰ ਜਾਣ ਡੀਆਂ ਵਾ ਤੇ ਇਹ ਵੀ ਅਸੀਂ ਆਪ ਜੀ ਨੂੰ ਵਿਖਾਉਂਦੇ ਹਾਂ ਉੱਤੇ ਚੜ੍ਹ ਕੇ ਜੋ ਵੀ ਦ੍ਰਿਸ਼ ਹੋਏਗਾ। ਤੇ ਇਸ ਦੇ ਵਿੱਚ ਵੀ ਕੁਝ ਜਿੱਦਾਂ ਬੁੰਗਾ ਨਹੀਂ ਹੁੰਦਾ, ਬੁੰਗੇ ਜਿਹੇ ਟਾਈਪ ਕੁਝ ਹੈ। ਤੇ ਇੱਥੇ ਤੇ ਕੁਝ ਦਿਖਦਾ ਹੀ ਨਹੀਂ।
ਹਨੇਰੇ।
ਇੱਥੇ ਅਸੀਂ ਤੁਹਾਨੂੰ ਬੱਤੀ ਜਗਾ ਕੇ
ਇਹ ਪੁਰਾਣਾ ਹੀ ਕੋਈ ਬਣਿਆ।
ਪੁਰਾਣਾ ਪੁਰਾਣਾ ਹੀ ਲੈਂਟਰ ਤੇ ਹੁਣ ਪਾਇਆ ਲੱਗਦਾ, ਪਰ ਇਹ ਜਿਹੜਾ ਗੁੰਮਟ ਜਿਹਾ ਹੈ, ਬੁੰਗਾ ਜਿਹਾ, ਇਹ ਪੁਰਾਣਾ ਬਣਿਆ ਹੋਇਆ। ਹੁਣ ਅਸੀਂ ਦੇਖਦੇ ਹਾਂ ਕਿ ਜਿਹੜੇ ਇਹ ਸੁਰਾਖ ਜਿਹੇ ਜਿਹੜੇ ਇੱਥੇ ਛੱਡੇ ਹੋਏ ਆ, ਇਹ ਕਾਹਦੇ ਵਾਸਤੇ ਕੰਮ ਆਉਂਦੇ ਆ? ਕਿਉਂਕਿ ਹੁਣ ਜਦੋਂ ਫੌਜਾਂ ਹਮਲਾ ਕਰਨ ਵਾਸਤੇ ਆਉਂਦੀਆਂ ਸਨ ਨਾ ਕਿਲ੍ਹੇ ਦੇ, ਤੇ ਇਹ ਬੁੰਗੇ ਵੇਖੋ, ਇਹਦਾ ਆਕਾਰ ਅੰਦਰਲੇ ਪਾਸਿਓਂ ਚੌੜਾ ਤੇ ਬਾਹਰਲੇ ਪਾਸਿਓਂ ਥੋੜ੍ਹਾ, ਮਤਲਬ ਕਿ ਬਾਹਰਲੇ ਪਾਸਿਓਂ ਸਿਰਫ ਇੱਕ ਇੱਟ ਜਿੰਨਾ ਆਕਾਰ ਛੱਡਿਆ ਹੋਇਆ। ਉਹ ਕਿਉਂ? ਕਿਉਂਕਿ ਜਦੋਂ ਆਪਾਂ ਇੱਥੋਂ ਵੇਖਦੇ ਹਾਂ, ਇੱਥੋਂ ਸਾਨੂੰ ਫੌਜ ਦਿਖ ਸਕਦੀ ਆ। ਫੌਜ ਬਾਹਰੋਂ ਤੀਰ ਦੇ ਨਾਲ ਨਿਸ਼ਾਨਾ ਲਾਊਗੀ ਜਾਂ ਗੋਲੀ ਦੇ ਨਾਲ, ਤੇ ਉਹਨੂੰ ਬਹੁਤ ਔਖਾ ਹੋਵੇਗਾ। ਹੁਣ ਇਹ ਇਸੇ ਕਰਕੇ ਰੱਖੇ ਜਾਂਦੇ ਸੀ ਬੁੰਗਿਆਂ ਦੇ ਵਿੱਚ, ਕਿਲ੍ਹਿਆਂ ਦੇ ਵਿੱਚ, ਤਾਂ ਕਿ ਇੱਥੇ ਜਿਹੜਾ ਸਿੰਘ ਹੈ ਖਲੋ ਕੇ ਪੂਰੇ ਤਰੀਕੇ ਦੇ ਨਾਲ ਤੀਰ ਵੀ ਚਲਾ ਸਕਦਾ ਹੈ ਤੇ ਨਾਲੇ ਗੋਲੀ ਦੀ ਵੀ ਗੋਲੀ ਦਾ ਨਿਸ਼ਾਨਾ ਲਾ ਸਕਦਾ ਹੈ। ਇੱਧਰੋਂ ਨਿਸ਼ਾਨਾ ਬਹੁਤ ਸੌਖੇ ਤਰੀਕੇ ਨਾਲ ਲਾ ਜਾਂਦਾ, ਪਰ ਜਿਹੜਾ ਬਾਹਰੋਂ ਬਾਹਰੋਂ ਸੌਖਾ ਨਹੀਂ ਲੱਗ ਸਕਦਾ। ਤੇ ਇਹ ਜਿਹੜੇ ਸੁਰਾਖ ਜਿਹੇ ਛੱਡੇ ਹੋਏ ਨੇ, ਇਹ ਇਹ ਕਾਰਨ ਹੈ ਇਹਨਾਂ ਦਾ ਛੱਡਣ ਦਾ। ਤੇ ਕਿਲ੍ਹਿਆਂ ਦੇ ਵਿੱਚੋਂ ਇਹ ਜਿਹੜੇ ਇੱਦਾਂ ਕੰਧਾਂ ਦੇ ਉੱਤੇ ਇਹ ਬਣਾਏ ਹੁੰਦੇ ਨੇ, ਇਹ ਇਸ ਟਾਈਪ ਕੰਧਾਂ ਬਣਾਈਆਂ ਹੁੰਦੀਆਂ ਨੇ। ਤੇ ਆਹ ਵੇਖੋ, ਕਿਲ੍ਹੇ ਦੇ ਵਿੱਚ ਹਰ ਕਿਤੇ ਇਹ ਜਿਹੜੇ ਸੁਰਾਖ ਇਸ ਤਰ੍ਹਾਂ ਛੱਡੇ ਹੋਏ ਨੇ। ਇਹ ਇਸੇ ਕਰਕੇ ਆ ਕਿ ਜਦੋਂ ਬਾਹਰੋਂ ਫੌਜਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਬਾਹਰੋਂ ਤੇ ਨਿਸ਼ਾਨਾ ਨਹੀਂ ਲਾ ਸਕਦੇ, ਪਰ ਜਿਹੜੇ ਅੰਦਰ ਆਪਣੇ ਸਿੰਘ ਨੇ ਉਹ ਅੰਦਰੋਂ ਬਾਹਰ ਨਿਸ਼ਾਨਾ ਜਿਹੜਾ ਬਹੁਤ ਸੌਖੇ ਤਰੀਕੇ ਨਾਲ ਲਾ ਸਕਦੇ ਨੇ ਉਹ। ਤੇ ਇਸ ਕਰਕੇ ਇਹ ਜਿਹੜੇ ਕਿਲ੍ਹੇ ਬਣਾਏ ਹੁੰਦੇ ਨੇ। ਤੇ ਇਸ ਦੇ ਉੱਪਰ ਵੀ ਤੁਸੀਂ ਜ- ਦੇਖੋ, ਜਿਹੜੀ ਦਰਸ਼ਨ ਡਿਉਢੀ ਹੈ ਉਸ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਹੈ।
ਹੁਣ ਅਸੀਂ ਆਪ ਜੀ ਨੂੰ ਜਿਹੜਾ ਸਤਿਗੁਰਾਂ ਦੇ ਸਮੇਂ ਦਾ ਖੂਹ ਹੈ ਉਸ ਦੇ ਵੀ ਅਸੀਂ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ, ਨਾਲੇ ਆਪ ਜੀ ਨੂੰ ਜਿਹੜਾ ਕਿਲ੍ਹਾ ਹੈ ਉਹ ਸਾਰੇ ਕਿਲ੍ਹੇ ਦੇ ਬਾਰੇ ਦੱਸਦੇ ਹਾਂ। ਜੀ ਹੁਣ ਜਿਵੇਂ ਅਸੀਂ ਆਪ ਜੀ ਨੂੰ ਉਹ ਜਿਹੜਾ ਬੁੰਗਾ ਹੈ, ਗੁੰਮਟ ਹੈ, ਉਸ ਦੇ ਆਪ ਜੀ ਨੂੰ ਦਰਸ਼ਨ ਕਰਵਾਏ ਨੇ ਕਿ ਕਿਸ ਪ੍ਰਕਾਰ ਇਸ ਜਿਹੜੀ ਗੁੰਮਟ ਦੀ, ਇਸ ਕਿਲ੍ਹੇ ਦੀ ਬਣਤਰ ਬਣੀ ਹੋਈ ਹੈ। ਹੁਣ ਉਸ ਦੇ ਨਾਲ ਨਾਲ ਅਸੀਂ ਆਪ ਜੀ ਨੂੰ ਜਿਹੜਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਵੇਲੇ ਦਾ ਖੂਹ ਹੈ ਉਸ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਕਿ ਇਹ ਖੂਹ ਜਿਹੜੇ ਤਕਰੀਬਨ ਤੇ ਤਕਰੀਬਨ ਹਰ ਕਿਲ੍ਹੇ ਦੇ ਵਿੱਚ ਹੁੰਦੇ ਹੀ ਨੇ, ਕਿਉਂਕਿ ਉਦੋਂ ਜੇਕਰ ਬਾਹਰੋਂ ਫੌਜ ਘੇਰਾ ਪਾ ਲਵੇ ਤੇ ਅੰਦਰੋਂ ਪਾਣੀ ਦੀ ਕਮੀ ਨਾ ਰਵੇ, ਇਸ ਕਰਕੇ ਇਹ ਖੂਹ ਤਿਆਰ ਬਰ ਤਿਆਰ ਰੱਖਣੇ ਪੈਂਦੇ ਸੀ। ਤੇ ਹੁਣ ਆਪ ਜੀ ਦੇਖ ਸਕਦੇ ਹੋ ਕਿ ਇਹ ਕਿਲ੍ਹਾ ਜਿਹੜਾ ਕਿੰਨੇ ਏਰੀਏ ਦੇ ਵਿੱਚ ਬਣਾਇਆ ਹੋਇਆ ਹੈ, ਵੇਖ ਸਕਦੇ ਹੋ। ਮੈਨੂੰ ਲੱਗਦਾ ਹੈ ਤਕਰੀਬਨ ਤਿੰਨ ਚਾਰ ਕਿੱਲਿਆਂ ਦੇ ਵਿੱਚ, ਤਿੰਨ ਤੋਂ ਪੰਜ ਕਿੱਲਿਆਂ ਦੇ ਵਿੱਚ ਇਹ ਕਿਲ੍ਹਾ ਜਿਹੜਾ ਬਣਿਆ ਹੋਇਆ ਹੈ। ਤੇ ਇਸ ਦਾ ਦੂਜਾ ਜਿਹੜਾ ਗੇਟ ਹੈ, ਪਹਿਲਾ ਗੇਟ ਇਹਦਾ ਇਹ ਹੈ ਮੇਨ ਗੇਟ, ਜਿਸ ਦੇ ਸਾਹਮਣੇ ਇਸ ਦਾ ਦਰਬਾਰ ਸਾਹਿਬ, ਤੇ ਦੂਜਾ ਗੇਟ ਉਧਰ ਹੈ, ਉਹ ਪਿਛਲਾ ਗੇਟ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਕਿਲ੍ਹੇ ਦੇ ਅਸੀਂ ਆਪ ਜੀ ਨੂੰ ਦਰਸ਼ਨ ਕਰਵਾ ਦਿੱਤੇ। ਤੁਸੀਂ ਜਦੋਂ ਵੀ ਆਵੋ ਤੇ ਰੇਲਵੇ ਸਟੇਸ਼ਨ ਤੋਂ ਖੱਬੇ ਪਾਸੇ ਹੀ, ਰੇਲਵੇ ਸਟੇਸ਼ਨ ਤੋਂ ਦੋ ਸੌ ਕੁ ਮੀਟਰ ਅੱਗੇ ਆ ਕੇ ਉੱਥੇ ਫਾਟਕ ਹੈ, ਫਾਟਕ ਤੋਂ ਪੰਜ ਸੌ ਕੁ ਮੀਟਰ ਅੰਦਰਲੇ ਪਾਸੇ ਇਹ ਕਿਲ੍ਹਾ ਜਿਹੜਾ ਸੁਸ਼ੋਭਿਤ ਹੈ। ਜਦੋਂ ਵੀ ਤੁਸੀਂ ਆਵੋ ਤੇ ਇਸ ਕਿਲ੍ਹੇ ਦੇ ਦਰਸ਼ਨ ਜ਼ਰੂਰ ਕਰ ਸਕਦੇ ਹੋ। ਹੁਣ ਅਸੀਂ ਇਸ ਕਿਲ੍ਹੇ ਤੋਂ ਬਾਅਦ ਆਪ ਜੀ ਨੂੰ ਅੱਗੇ ਹੋਰ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਸਾਡੇ ਨਾਲ ਬਣੇ ਰਹਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।